ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਅਸੀਂ ਬਣਾਵਾਂਗੇ ਮੈਕਰੋਨੀ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਣਾਵਾਂਗੇ। ਤੇ ਮੈਕਰੋਨੀ ਬਣਾਉਣ ਦੇ ਲਈ ਜੋ ਸਮਾਨ ਚਾਹੀਦਾ ਉਹ ਦੇਖ ਲੈਂਦੇ ਆ। ਸੋ ਇੱਕ ਕੌਲੀ ਲਈ ਆ ਮੈਕਰੋਨੀ, ਤੁਸੀਂ ਕਿਸੇ ਵੀ ਸ਼ੇਪ ਦੀ ਜਿਹੜੀ ਮੈਕਰੋਨੀ ਲੈ ਲੈਣੀ ਆ। ਮੈਂ ਇਸ ਤਰੀਕੇ ਨਾਲ ਇਹ ਵਾਲੀ ਮੈਕਰੋਨੀ ਲਈ ਆ। ਇਸ ਤੋਂ ਇਲਾਵਾ ਲਿਆ ਇੱਕ ਟਮਾਟਰ, ਟਮਾਟਰ ਨੂੰ ਵੀ ਮੈਂ ਮੋਟਾ-ਮੋਟਾ ਕੱਟ ਲਿਆ ਤੇ ਇਹਦੇ ਬੀਜ ਜਿਹੜੇ ਕੱਢ ਦਿੱਤੇ ਆ। ਇੱਕ ਪਿਆਜ਼ ਲਿਆ ਆ, ਇਹਨੂੰ ਵੀ ਬਿਲਕੁਲ ਮੋਟਾ-ਮੋਟਾ ਕੱਟਿਆ, ਤੁਸੀਂ ਚਾਹੋ ਤਾਂ ਬਰੀਕ ਵੀ ਕੱਟ ਸਕਦੇ ਹੋ। ਨਮਕ ਪਾਵਾਂਗੇ ਸਵਾਦ ਦੇ ਹਿਸਾਬ ਨਾਲ, ਕੱਟੀ ਹੋਈ ਹਰੀ ਮਿਰਚ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਰਾਈ ਪਾਵਾਂਗੇ, ਬਹੁਤ ਹੀ ਟੇਸਟੀ ਲੱਗਦੀ ਹੈ, ਥੋੜ੍ਹਾ ਜਿਹਾ ਜੀਰਾ ਤੇ ਧਨੀਆ। ਹੁਣ ਅਸੀਂ ਮੈਕਰੋਨੀ ਨੂੰ ਉਬਾਲ ਕੇ ਤਿਆਰ ਕਰਾਂਗੇ। ਸੋ ਉਹਦੇ ਲਈ ਮੈਂ ਭਾਂਡੇ ਦੇ ਵਿੱਚ ਪਾਣੀ ਗਰਮ ਕਰ ਲਿਆ ਆ ਤੇ ਇੱਕ ਚਮਚ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇਲ। ਤੁਸੀਂ ਇੱਥੇ ਨਮਕ ਵੀ ਪਾ ਲਿਓ ਥੋੜ੍ਹਾ ਜਿਹਾ, ਕਿਉਂਕਿ ਮੈਕਰੋਨੀ ਜਿਹੜੀ ਫਿੱਕੀ ਹੁੰਦੀ ਆ, ਮੈਂ ਨਮਕ ਪਾਉਣਾ ਭੁੱਲ ਗਈ ਸੀਗੀ। ਸੋ ਤੇਲ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਦੇਣਾ ਆ ਤੇ ਜਦੋਂ ਪਾਣੀ ਦੇ ਵਿੱਚ ਉਬਾਲ ਆਉਣ ਲੱਗ ਪਵੇ ਉਸ ਵੇਲੇ ਹੀ ਤੁਸੀਂ ਮੈਕਰੋਨੀ ਜਿਹੜੀ ਪਾਣੀ ਦੇ ਵਿੱਚ ਪਾਉਣੀ ਆ। ਇੱਦਾਂ ਕਰਨ ਦੇ ਨਾਲ ਕੀ ਹੁੰਦਾ, ਮੈਕਰੋਨੀ ਜਿਹੜੀ ਆ ਚਿਪਕਦੀ ਨਹੀਂ ਹੈਗੀ ਭਾਂਡੇ ਦੇ ਨਾਲ ਵੀ। ਜੇ ਤੁਸੀਂ ਠੰਡੇ ਪਾਣੀ 'ਚ ਪਾ ਦਿੰਦੇ ਆ ਤਾਂ ਮੈਕਰੋਨੀ ਜਿਹੜੀ ਭਾਂਡੇ ਦੇ ਨਾਲ ਵੀ ਚਿਪਕਦੀ ਆ ਤੇ ਆਪਸ ਦੇ ਵਿੱਚ ਚਿਪਕਣ ਜਿਹੀ ਲੱਗ ਪੈਂਦੀ ਆ। ਇੱਥੇ ਪੰਜ ਮਿੰਟ ਤੱਕ ਮੈਂ ਮੈਕਰੋਨੀ ਨੂੰ ਉਬਾਲ ਲਿਆ ਆ ਮੀਡੀਅਮ ਗੈਸ ਤੇ, ਤੇ ਮੈਕਰੋਨੀ ਜਿਹੜੀ ਆ ਚੰਗੇ ਤਰੀਕੇ ਦੇ ਨਾਲ ਸੌਫਟ ਹੋ ਗਈ ਆ। ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ ਤੇ ਇਹਦਾ ਪਾਣੀ ਜਿਹੜਾ ਆਪਾਂ ਅਲੱਗ ਕਰ ਦੇਣਾ ਹੈ ਤਾਂ ਕਿ ਮੈਕਰੋਨੀ ਜਿਹੜੀ ਆ ਓਵਰ ਕੁੱਕ ਨਾ ਹੋਵੇ। ਸੋ ਮੈਕਰੋਨੀ ਨੂੰ ਮੈਂ ਗੈਸ ਦੇ ਉੱਪਰ ਉਤਾਰ ਲਿਆ ਆ। ਸੋ ਇਸ ਤਰੀਕੇ ਨਾਲ ਮੈਂ ਭਾਂਡੇ ਦੇ ਉੱਪਰ ਸਟੇਨਰ ਲਗਾ ਲਿਆ ਹੈ, ਜਾਲੀ ਲਗਾ ਲੈਣੀ ਆ ਤੁਸੀਂ ਕੋਈ ਵੀ, ਤੇ ਆਪਾਂ ਮੈਕਰੋਨੀ ਜਿਹੜੀ ਇੱਥੇ ਛਾਣ ਲੈਣੀ ਆ, ਇਹਦਾ ਪਾਣੀ ਜਿਹੜਾ ਆਪਾਂ ਅਲੱਗ ਕਰ ਦੇਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਮੈਕਰੋਨੀ ਜਿਹੜੀ ਬਿਲਕੁਲ ਅਲੱਗ-ਅਲੱਗ ਹੈ, ਬਿਲਕੁਲ ਐਸੇ ਤਰੀਕੇ ਦੀ ਸਾਨੂੰ ਚਾਹੀਦੀ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਮੈਕਰੋਨੀ ਜਿਹੜੀ ਆ ਸੌਫਟ ਹੋ ਗਈ ਆ। ਇਹ ਤੋਂ ਜ਼ਿਆਦਾ ਸੌਫਟ ਨਹੀਂ ਆਪਾਂ ਕਰਨੀ ਹੈਗੀ, ਨਹੀਂ ਤਾਂ ਉਹ ਦੇਖਣ ਨੂੰ ਵੀ ਵਧੀਆ ਨਹੀਂ ਲੱਗਦੀ ਹੈਗੀ। ਸੋ ਮੈਕਰੋਨੀ ਜਿਹੜੀ ਉਬਾਲ ਲਈ ਆ, ਹੁਣ ਆਪਾਂ ਫਟਾਫਟ ਮੈਕਰੋਨੀ ਦੇ ਲਈ ਤੜਕਾ ਬਣਾ ਕੇ ਤਿਆਰ ਕਰਦੇ ਆ। ਸੋ ਇੱਥੇ ਮੈਂ ਪੈਨ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਜਿਹੜਾ ਗਰਮ ਕਰ ਲਿਆ ਆ। ਮੈਂ ਜ਼ਿਆਦਾਤਰ ਸਰ੍ਹੋਂ ਦਾ ਤੇਲ ਹੀ ਇਸਤੇਮਾਲ ਕਰਦੀ ਹਾਂ, ਤੁਸੀਂ ਆਪਣੀ ਪਸੰਦ ਦਾ ਕੋਈ ਵੀ ਤੇਲ ਜਾਂ ਘਿਓ ਲੈ ਲੈਣਾ ਆ। ਸੋ ਤੇਲ ਗਰਮ ਹੋਣ 'ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀਰਾ ਤੇ ਰਾਈ, ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ ਆ ਤੇ ਗੈਸ ਦੀ ਫਲੇਮ ਆਪਾਂ ਮੀਡੀਅਮ ਰੱਖਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼, ਪਿਆਜ਼ ਨੂੰ ਵੀ ਆਪਾਂ ਇੱਥੇ ਹਲਕਾ ਜਿਹਾ ਭੁੰਨਣਾ ਆ। ਫਰੈਂਡਸ, ਮੈਂ ਇੱਥੇ ਸਿਰਫ ਪਿਆਜ਼ ਤੇ ਟਮਾਟਰ ਇਸਤੇਮਾਲ ਕੀਤੇ ਕਿਉਂਕਿ ਘਰ ਦੇ ਵਿੱਚ ਆਮ ਹੀ ਹੁੰਦੇ ਆ, ਹਨਾ। ਤੇ ਤੁਸੀਂ ਚਾਹੋ ਤਾਂ ਇੱਥੇ ਆਪਣੀ ਮਨਪਸੰਦ ਦੀਆਂ ਹੋਰ ਸਬਜ਼ੀਆਂ ਵੀ ਪਾ ਸਕਦੇ ਹੋ, ਮਟਰ ਪਾ ਸਕਦੇ ਹੋ, ਸ਼ਿਮਲਾ ਮਿਰਚ, ਗਾਜਰਾਂ, ਤੁਸੀਂ ਕੁਛ ਵੀ ਪਾ ਸਕਦੇ ਹੋ। ਤੇ ਪਿਆਜ਼ ਜਿਹੜਾ ਸਾਡਾ ਥੋੜ੍ਹਾ ਜਿਹਾ ਭੁੱਜ ਗਿਆ ਹੈ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ ਤੇ ਟਮਾਟਰ ਨੂੰ ਵੀ ਆਪਾਂ ਇੱਥੇ ਹਲਕਾ ਜਿਹਾ ਸੌਫਟ ਹੋਣ ਤੱਕ ਭੁੰਨ ਲਵਾਂਗੇ। ਟਮਾਟਰ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ ਹੈ ਤਾਂ ਕਿ ਟਮਾਟਰ ਜਿਹੜਾ ਥੋੜ੍ਹੇ ਜਿਹੇ ਜਲਦੀ ਸੌਫਟ ਹੋ ਜਾਣ। ਸੋ ਸਵਾਦ ਦੇ ਹਿਸਾਬ ਨਾਲ ਆਪਾਂ ਇੱਥੇ ਪਾ ਦੇਵਾਂਗੇ ਨਮਕ ਤੇ ਟਮਾਟਰਾਂ ਨੂੰ ਥੋੜ੍ਹਾ ਜਿਹਾ ਸੌਫਟ ਹੋਣ ਤੱਕ ਭੁੰਨ ਲਵਾਂਗੇ।
ਜਦੋਂ ਪਿਆਜ਼ ਤੇ ਟਮਾਟਰ ਜਿਹੜੇ ਪੱਕ ਜਾਣ, ਉਸ ਵੇਲੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕੱਟੀ ਹੋਈ ਹਰੀ ਮਿਰਚ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਪਾਵਾਂਗੇ ਇੱਥੇ ਹਲਦੀ ਪਾਊਡਰ। ਮਿਕਸ ਕਰ ਦੇਵਾਂਗੇ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ। ਤੁਸੀਂ ਚਾਹੋ ਤਾਂ ਇੱਥੇ ਮੈਗੀ ਮਸਾਲਾ ਵੀ ਪਾ ਸਕਦੇ ਹੋ ਜਾਂ ਆਪਣੀ ਮਨਪਸੰਦ ਦੇ ਕੋਈ ਹੋਰ ਮਸਾਲਾ ਵੀ ਪਾ ਸਕਦੇ ਹੋ। ਸੋ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਮਸਾਲਾ ਜਿਹੜਾ ਸਾਡਾ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੀ ਬੋਇਲ ਕੀਤੀ ਹੋਈ ਮੈਕਰੋਨੀ। ਤੇ ਤੁਸੀਂ ਦੇਖ ਸਕਦੇ ਹੋ ਮੈਕਰੋਨੀ ਹਜੇ ਤੱਕ ਵੀ ਬਿਲਕੁਲ ਚਿਪਕੀ ਨਹੀਂ ਹੈਗੀ ਆਪਸ ਦੇ ਵਿੱਚ, ਕਿਉਂਕਿ ਆਪਾਂ ਆਇਲ ਦੇ ਵਿੱਚ ਉਬਾਲੀ ਸੀਗੀ ਪਾਣੀ ਦੇ ਵਿੱਚ ਤੇਲ ਪਾ ਕੇ। ਸੋ ਹੁਣ ਆਪਾਂ ਮੈਕਰੋਨੀ ਨੂੰ ਚੰਗੇ ਤਰੀਕੇ ਦੇ ਨਾਲ ਮਸਾਲੇ ਦੇ ਨਾਲ ਮਿਕਸ ਕਰ ਦੇਵਾਂਗੇ। ਫਰੈਂਡਸ, ਤੁਸੀਂ ਦੇਖਿਆ ਕਿ ਮੈਕਰੋਨੀ ਬਣਾਉਣੀ ਕਿੰਨੀ ਜ਼ਿਆਦਾ ਆਸਾਨ ਆ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਮੈਂ ਬਣਾ ਕੇ ਤਿਆਰ ਕੀਤੀ ਆ। ਸੋ ਇਹ ਰੈਸਪੀ ਸਪੈਸ਼ਲ ਬਿਗਨਰਸ ਦੇ ਲਈ ਸੀ, ਜਿਨ੍ਹਾਂ ਨੂੰ ਮੈਕਰੋਨੀ ਨਹੀਂ ਬਣਾਉਣੀ ਆਉਂਦੀ। ਸੋ ਮਿਕਸ ਕਰ ਦਿੱਤਾ ਮੈਂ ਚੰਗੇ ਤਰੀਕੇ ਦੇ ਨਾਲ। ਗੈਸ ਦੀ ਫਲੇਮ ਆਪਾਂ ਮੀਡੀਅਮ ਰੱਖਣੀ ਆ ਤੇ ਤੜਕੇ ਦੇ ਨਾਲ ਮੈਕਰੋਨੀ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਦੋ ਤੋਂ ਤਿੰਨ ਮਿੰਟ ਇਹਨੂੰ ਪਕਾ ਲਵਾਂਗੇ, ਤਾਂ ਕਿ ਸਾਰੇ ਮਸਾਲੇ ਜਿਹੜੇ ਆ ਉਹ ਮੈਕਰੋਨੀ ਦੇ ਨਾਲ ਮਿਕਸ ਹੋ ਜਾਣ। ਸੋ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਮੈਕਰੋਨੀ ਦੇਖਣ ਨੂੰ। ਸੋ ਮੈਕਰੋਨੀ ਜਿਹੜੀ ਸਾਡੀ ਬਿਲਕੁਲ ਬਣ ਕੇ ਤਿਆਰ ਆ। ਗੈਸ ਆਪਾਂ ਬੰਦ ਕਰ ਦੇਵਾਂਗੇ ਤੇ ਮੈਕਰੋਨੀ ਨੂੰ ਆਪਾਂ ਗਰਮਾ ਗਰਮ ਸਰਵ ਕਰਾਂਗੇ। ਤੇ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਘਰ ਵਿੱਚ ਮਿਲਣ ਵਾਲੇ ਬੇਸਿਕ ਮਸਾਲਿਆਂ ਤੋਂ ਆਪਾਂ ਜਿਹੜੀ ਕੋਈ ਵੀ ਚੀਜ਼ ਆ ਬਣਾ ਕੇ ਤਿਆਰ ਕਰ ਸਕਦੇ ਹਾਂ, ਕਿਉਂਕਿ ਘਰ ਦੇ ਵਿੱਚ ਨਮਕ, ਮਿਰਚ, ਪਿਆਜ਼, ਟਮਾਟਰ ਇਹ ਤਾਂ ਸਾਰਿਆਂ ਦੇ ਹੁੰਦੇ ਆ। ਸੋ ਉਹਦੇ ਨਾਲ ਵੀ ਆਪਾਂ ਬਹੁਤ ਹੀ ਟੇਸਟੀ ਚੀਜ਼ਾਂ ਬਣਾ ਸਕਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਮੈਕਰੋਨੀ ਦੇਖਣ ਨੂੰ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਮੈਕਰੋਨੀ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਸਿੰਪਲ ਜਿਹੀ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ, ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਫਰੈਂਡਸ, ਵੀਡੀਓ ਨੂੰ ਵੱਧ ਤੋਂ ਵੱਧ ਫੈਮਿਲੀ ਔਰ ਫਰੈਂਡਸ ਦੇ ਨਾਲ ਸ਼ੇਅਰ ਕਰਿਆ ਕਰੋ, ਤਾਂ ਕਿ ਚੈਨਲ ਜਿਹੜਾ ਥੋੜ੍ਹਾ ਜਿਹਾ ਅੱਗੇ ਜਾ ਸਕੇ। ਤੁਹਾਡੀ ਸਪੋਰਟ ਦੀ ਜ਼ਰੂਰਤ ਆ। So thanks for watching.